ਤੁਹਾਨੂੰ ਮੈਂ ਨਾ ਵਿਆਹ ਤੋਂ ਪਹਿਲਾਂ ਦੀ ਗੱਲ ਦੱਸਦੀ ਆ, ਜਿਹੜਾ ਜੋਬਨ ਆ ਨਾ, ਉਹ ਮੇਰਾ ਸਕਾ ਭਰਾ ਨੀਗਾ ਹੈਗਾ।
ਹਾਏ, ਹੁਣ ਮੈਂ ਕੀ ਕਰਾਂ? ਇਹ ਤੇ ਨਾ ਦਿਨੋਂ ਦਿਨ ਜ਼ਿਆਦਾ ਹੀ ਠਾਹ ਨੂੰ ਜਾਣ ਡਏ ਆ। ਕੋਲ ਪੈਸਾ ਵੀ ਕੋਈ ਨਹੀਂ ਹੈਗਾ। ਜਿਹੜੇ ਵਿਆਹ ਤੇ ਚੁੱਕੇ ਚੁਕਾਏ ਸੀ, ਮਸਾਂ ਉਹੀ ਲਾਏ ਆ।
ਦੀਦੀ ਤੇ ਆਖੀ ਜਾਂਦੇ ਸੀ ਵੀ ਇਹਨਾਂ ਦੇ ਨਾਲ ਰੁਪਿੰਦਰ ਗੱਲ ਕਰ ਲਾ, ਪਰ ਮੈਂ ਕਰਾਂ ਕਿੱਦਾਂ? ਇਹਨਾਂ ਨੇ ਗੁੱਸਾ ਕਰਨਾ ਵਾ ਵੀ ਪਹਿਲੇ ਇੰਨੇ ਚਿਰ ਦੀ ਕਿੱਥੇ ਗਈ ਸੀ, ਉਦੋਂ ਨਹੀਂ ਤੇਰੇ ਕੋਲ ਦੱਸਿਆ ਗਿਆ। ਹੁਣ ਮੈਂ ਕੀ ਕਰਾਂ? ਇੱਕ ਤੇ ਜੀ ਕਰਨ ਦਾ ਦੱਸਦਾ, ਇੱਕ ਪਾਸਿਓਂ ਡਰ ਵੀ ਲੱਗੀ ਜਾਣ ਡਿਆ ਆ ਕਿ ਪਤਾ ਨਹੀਂ ਵੀ ਇਹਨਾਂ ਨੇ ਹੁਣ ਕਿੱਦਾਂ ਬੋਲਣਾ ਆ। ਹੁਣ ਮੂਡ ਵੇਹਨੀ ਆ ਭਲਾ ਜਾ ਕੇ, ਜੇ ਤੇ ਸਹੀ ਹੋਊਗਾ ਫੇਰ ਗੱਲ ਕਰ ਲੂੰਗੀ, ਨਹੀਂ ਤੇ ਮੈਂ ਨਹੀਂ ਗੀ ਕਰਨੀ ਹੈਗੀ। ਮੈਂ ਦੀਦੀ ਨੂੰ ਕਹਿਣਾ ਤੁਸੀਂ ਦੱਸ ਦਿਓ ਵੀ।
ਰੁਪਿੰਦਰ।
ਆਇਓ ਦੀਦੀ।
ਇੱਥੇ ਬੈਠੀ, ਮੈਂ ਤੈਨੂੰ ਰਸੋਈ 'ਚ ਲੱਭਣ ਡਈ ਸੀ।
ਕੁਛ ਨਹੀਂ ਦੀਦੀ, ਇੱਥੇ ਬੈਠੀ ਸੀ।
ਚਾਹ ਪੀਤੀ ਕਿ ਨਹੀਂ?
ਹਾਂਜੀ, ਨਹੀਂ, ਪੀ ਲਈ ਸੀ।
ਮੈਨੂੰ ਤਾਂ ਲੱਗਦਾ ਤੂੰ ਫੇਰ ਉਹੀ ਗੱਲ ਸੋਚਣ ਡਈ ਆਂ ਬਾਰ-ਬਾਰ।
ਦੀਦੀ, ਕੀ ਕਰਾਂ?
ਤੂੰ ਦੱਸਿਆ ਲਵਲੀ ਨੂੰ ਕਿ ਨਹੀਂ ਦੱਸਿਆ ਜੇ?
ਨਹੀਂ, ਹਲੇ ਨਹੀਂ ਮੈਂ ਦੱਸਿਆ ਹੈਗਾ।
ਸ਼ਦੈਣੇ, ਲਵਲੀ ਨੂੰ ਦੱਸ ਦੇ, ਆਪਣਾ ਮਨ ਹੌਲਾ ਕਰ।
ਦੀਦੀ, ਕਿੱਦਾਂ ਦੱਸਾਂ? ਮੇਰੇ ਮਨ ਦੇ ਵਿੱਚ ਡਰ ਜਿਹਾ ਵਾ ਵੀ ਉਹਨਾਂ ਕਹਿਣਾ ਵਾ ਵੀ ਕਦੋਂ ਦੀ ਗੱਲ ਵਾ ਤੇ ਤੂੰ ਮੈਨੂੰ ਹੁਣ ਦੱਸਣ ਡਈ ਆ।
ਅੱਗੇ 2 ਮਹੀਨੇ ਹੋ ਗਏ ਗੱਲ ਨੂੰ, ਠੀਕ ਆ? ਹੁਣ ਦੱਸੇਂਗੀ ਤੇ ਚੰਗੀ ਰਹੇਂਗੀ।
ਮੇਰਾ ਇਰਾਦਾ ਨਹੀਂ, ਤੁਸੀਂ ਗੱਲ ਕਰ ਲਓ ਉਹਨਾਂ ਦੇ ਨਾਲ।
ਜਾ ਕੇ ਗੱਲ ਕਰ, ਫਿਰ ਅਸੀਂ ਵੀ ਆਉਂਦੇ ਆ, ਠੀਕ ਆ? ਤੇਰੇ ਭਾਜੀ ਨੂੰ ਮੈਂ ਕਹਿੰਨੀ ਆ, ਉਹ ਵੀ ਆਉਂਦੇ ਆ।
ਪਰ ਦੀਦੀ, ਮੈਨੂੰ ਇਹ ਆ ਪਤਾ ਨਹੀਂ ਉਹਨਾਂ ਨੇ ਕਿੱਦਾਂ ਬੋਲਣਾ ਗਾੜੀਓਂ ਤੇ ਕਿੱਦਾਂ ਨਹੀਂ।
ਚੱਲ, ਇੱਕ ਵਾਰੀ ਤੇ ਉਹਨੇ ਗੁੱਸਾ ਕਰਨਾ ਹੀ ਕਰਨਾ ਵਾ।
ਚੱਲ ਮੇਰੇ ਨਾਲ ਤਾਂ ਗੁੱਸਾ ਜਿਹੜਾ ਕਰਨਾ ਵਾ ਭਾਵੇਂ 100 ਵਾਰ ਕਰ ਲੈਣ, ਪਰ ਇਹ ਆ ਵੀ ਕਿਤੇ ਪਿੰਡ ਨਾ ਫੋਨ ਲਾ ਲੈਣ, ਉਹਨਾਂ ਨਾਲ ਨਾ ਗੱਲਬਾਤ
ਐਡੀ ਗੱਲ ਨਹੀਂ ਹੁੰਦੀ, ਕੋਈ ਨਹੀਂ, ਸਮਝਾਵਾਂਗੇ ਉਹਨੂੰ, ਫੋਨ ਨਹੀਂ ਕਰਦਾ, ਠੀਕ ਆ?
ਹਾਂਜੀ।
ਤੇ ਤੂੰ ਜਾ ਮੇਰੀ ਭੈਣ, ਜਾ ਕੇ ਗੱਲ ਕਰ, ਠੀਕ ਆ?
ਚੱਲ ਮੈਂ ਵੇਖਦੀ ਆ ਫਿਰ, ਕਰਦੀ ਆ ਜਾ ਕੇ।
ਠੀਕ।
ਸੰਦੀਪ।
ਆ ਜਾਓ।
ਆਹ ਮੂੰਹ ਲਮਕਾ ਕੇ ਬੈਠੀ, ਕੀ ਗੱਲ ਆ?
ਗੱਲ ਕੀ ਹੋਣੀ ਆ, ਮੈਂ ਰੁਪਿੰਦਰ ਵੱਲ ਆਈ ਸੀ। ਉਹਨੇ ਸਵੇਰ ਦੀ ਨਾ ਚਾਹ ਪੀਤੀ, ਕੁਛ ਨਹੀਂ ਖਾਧਾ, ਬਸ ਸੋਚੀ ਜਾਂਦੀ ਉਹੀ ਗੱਲ।
ਕਿਹੜੀ ਗੱਲ?
ਉਹੀ ਜਿਹੜੀ ਗੱਲ ਹੋਈ ਆ ਕਿ ਮੈਂ ਕਿੱਦਾਂ ਲਵਲੀ ਦੇ ਨਾਲ ਕਰਾਂ।
ਅੱਛਾ, ਦੇਣਾ ਕਿਹੜੀ ਗੱਲੋਂ ਸੋਚਣਾ, ਉਹਨੂੰ ਜਾ ਕੇ ਦੱਸ ਦੇ।
ਮੈਂ ਤੇ ਉਹਨੂੰ ਸਮਝਾਇਆ ਸੀ, ਮੈਂ ਕਿਹਾ ਤੂੰ ਹੁਣ ਨਹੀਂ ਗੱਲ ਕਰੇਂਗੀ ਤੇ ਫਿਰ ਜ਼ਿਆਦਾ ਗੱਲ ਵੱਧ ਜਾਣੀ ਆ।
ਆਪਾਂ ਆਪ ਨਾ ਦੱਸ ਦਈਏ?
ਨਹੀਂ, ਆਪ ਨਹੀਂ ਦੱਸਣਾ ਸੀ, ਆਪੇ ਉਹ ਦੱਸੂਗੀ, ਉਹਦੀ ਗੱਲ ਹੋਰ ਵਾ ਦੱਸਿਆ।
ਅੱਛਾ।
ਤੇ ਮੈਂ ਉਹਨੂੰ ਹੁਣ ਭੇਜਿਆ ਉਹਨੂੰ, ਮੈਂ ਕਿਹਾ ਤੂੰ ਜਾ, ਜਾ ਕੇ ਲਵਲੀ ਨਾਲ ਗੱਲ ਕਰ। ਕਹਿੰਦੀ ਨਹੀਂ, ਤੁਸੀਂ ਕਰ ਦਿਓ ਦੀਦੀ ਗੱਲ। ਮੈਂ ਕਿਹਾ ਨਹੀਂ, ਮੈਂ ਨਹੀਂ ਕਰ ਸਕਦੀ ਗੱਲ, ਤੂੰ ਜਾ ਕੇ ਆਪੇ ਕਰ ਗੱਲ।
ਗਈ ਹੁਣ?
ਆਹੋ, ਗਈ ਆ। ਤੇ ਮੈਂ ਕਿਹਾ ਮੈਂ ਤੇਰੇ ਭਾਜੀ ਨੂੰ ਮਗਰੇ ਭੇਜਦੀ ਆ।
ਕੋਈ ਗੱਲ ਨਹੀਂ, ਜੇ ਕੋਈ ਗੱਲ ਕਰੂਗਾ ਤਾਂ ਆਪਾਂ ਚੱਲ ਜਾਂਦੇ ਆ।
ਹਾਂਜੀ, ਉਹ ਗਈ ਆ ਤੇ ਆਪਾਂ ਵੀ ਨਾਲ ਮਗਰੇ ਜਾਈਏ, ਐਵੇਂ ਗੁੱਸਾ ਕਰੂਗਾ ਜ਼ਿਆਦਾ।
ਨਹੀਂ ਨਹੀਂ, ਗੁੱਸਾ ਨਹੀਂ ਕਰਦਾ ਉਹ, ਇਦਾਂ ਦਾ ਨਹੀਂ ਹੈਗਾ ਉਹ।
ਕੁਝ ਕਹੂਗਾ ਤਾਂ ਨਹੀਂ ਉਹਨੂੰ?
ਉਹ ਨਹੀਂ ਨਹੀਂ, ਕੁਝ ਨਹੀਂ ਕਹਿੰਦਾ। ਉਹ ਇਹ ਹੋਣਾ ਹੀ ਆ ਬੰਦੇ ਨੂੰ, ਮੈਨੂੰ ਪਹਿਲਾਂ ਕਿਉਂ ਨੀ ਦੱਸਿਆ?
ਉਹ ਵੀ ਡਰੀ ਜਾਂਦੀ ਆ, ਕਹਿੰਦੀ ਇਹ ਗੁੱਸੇ ਨਾ ਹੋਵੇ ਮੈਨੂੰ।
ਕੋਈ ਗੱਲ ਨਹੀਂ, ਆਪਾਂ ਜਾਂਦੇ ਆ ਲਵਲੀ ਵੱਲ। ਜੇ ਅਗਲੀ ਨੇ ਸੱਚ ਬੋਲਣ ਦੀ ਹਿੰਮਤ ਕੀਤੀ ਆ ਤੇ ਕਿਉਂ ਕਹੂ ਉਹਨੂੰ ਕੁਝ?
ਚਲੋ ਆਪਾਂ ਚੱਲੀਏ ਮਗਰੇ।
ਚਲ ਆ ਚੱਲੀਏ।
ਚਲੋ।
ਬੈਠੇ ਆ?
ਓਏ ਆਹੋ, ਬੈਠਾ ਸੀ, ਮਾੜਾ ਜਿਹਾ ਕੰਮ ਸੀ।
ਅੱਛਾ ਅੱਛਾ।
ਹੋ ਗਿਆ ਕੰਮ ਧੰਦਾ?
ਹਾਂਜੀ, ਕੰਮ ਤੇ ਹੋ ਗਿਆ ਆ। ਕੰਮ ਕਰਕੇ ਤੇ ਹੁਣ ਵਿਹਲੇ ਹੋਏ ਸੀ।
ਅੱਛਾ।
ਤੇ ਤੁਹਾਨੂੰ ਡਈ ਵੇਖਣ, ਮੈਂ ਕਿਹਾ ਰੋਟੀ ਖਾ ਲੈਂਦੇ।
ਕੋਈ ਨਹੀਂ, ਖਾ ਲੈਨੇ ਆ, ਅਜੇ ਤਾਂ ਟਾਈਮ ਬਥੇਰਾ ਵਾ।
ਆਹੋ, ਚੱਲੇ ਤੇ ਹੈ ਹੀ ਆ।
ਆਹੋ। ਕਿਉਂ, ਕੀ ਗੱਲ, ਕੰਮ ਸੀ ਕੋਈ?
ਕੰਮ ਵੀ ਹੈਗਾ ਸੀ। ਪਰ ਇਹ ਆ ਵੀ ਗੁੱਸਾ ਨਾ ਕਰਿਓ।
ਕੰਮ ਵੀ ਹੈਗਾ ਸੀ ਤੇ ਗੁੱਸਾ ਨਾ ਕਰਿਓ। ਕੀ ਹੋਇਆ ਵਾ?
ਤੁਹਾਡੇ ਨਾਲ ਇੱਕ ਮੈਂ ਨਾ ਗੱਲ ਕਰਨੀ ਆ। ਪਰ ਮੈਨੂੰ ਇਹੋ ਹੀ ਵੀ ਧਿਆਨ ਨਾਲ ਸੁਣਿਓ, ਮੇਰੇ ਕੋਲ ਵੀ ਥੋੜੀ ਜਿਹੀ ਨਾ ਗਲਤੀ ਹੋ ਗਈ ਆ।
ਉਹ ਗੱਲ ਹੋਈ ਕੀ ਆ, ਗੱਲ ਤੇ ਦੱਸ।
ਜੇ ਤੁਸੀਂ ਸੁਣਨਾ ਚਾਹੁੰਦੇ ਹੀ ਆ ਨਾ, ਤੇ ਸੁਣੋ ਫਿਰ। ਪਤਾ ਨਾ ਗੱਲ ਕੀ ਹੋਈ ਸੀ? ਪਿੰਡ ਜਿਹੜੇ ਜੋਬਨ ਹੋਣੀ ਆ ਨਾ, ਉਹ ਘਰ ਨਹੀਂ ਗੇ ਰਹਿੰਦੇ ਹੈਗੇ।
ਹੈਂ? ਜੋਬਨ ਹੋਣੀ ਘਰ ਨਹੀਂ ਰਹਿੰਦੇ? ਕਿੱਥੇ ਰਹਿੰਦੇ ਆ ਫਿਰ ਉਹ?
ਵੇਖ ਲਓ, ਇਹ ਗੱਲ ਦਾ ਗੁੱਸਾ ਨਾ ਕਰਿਓ। ਹੁਣ ਮੈਂ ਤੁਹਾਨੂੰ ਦੱਸਣ ਡਈ ਆ ਨਾ।
ਉਹ ਰਹਿੰਦੇ ਕਿੱਥੇ ਆ, ਮੈਨੂੰ ਇਹ ਤੇ ਦੱਸ।
ਗੁੱਸੇ 'ਚ ਨਾ ਆਓ, ਹੌਸਲੇ ਨਾਲ ਬੋਲੋ, ਮੈਂ ਤੁਹਾਨੂੰ ਦੱਸਦੀ ਆ ਸਾਰੀ ਗੱਲ। ਤੁਹਾਨੂੰ ਮੈਂ ਨਾ ਵਿਆਹ ਤੋਂ ਪਹਿਲਾਂ ਦੀ ਗੱਲ ਦੱਸਦੀ ਆ। ਜਿਹੜਾ ਜੋਬਨ ਆ ਨਾ, ਉਹ ਮੇਰਾ ਸਕਾ ਭਰਾ ਨਹੀਂ ਗਾ ਹੈਗਾ। ਉਹਨੂੰ ਅਸੀਂ ਨਾ ਗੋਦ ਲਿਆ ਸੀ। ਮੈਂ ਕੱਲੀ ਕੱਲੀ ਆ।
ਅੱਛਾ।
ਉਹ ਸਾਡੀ ਨਾ ਭੂਆ ਦਾ ਮੁੰਡਾ ਲੱਗਦਾ ਸੀ ਤੇ ਭੂਆ ਦੀ ਹੋ ਗਈ ਡੈਥ ਤੇ ਉਹਨੂੰ ਆਪਾਂ ਇੱਥੇ ਲੈ ਆਂਦਾ ਸੀ। ਤੇ ਸ਼ੁਰੂ ਤੋਂ ਚਲੋ ਉਹਨੂੰ ਪੜ੍ਹਾਇਆ ਲਿਖਾਇਆ, ਪਾਲਿਆ, ਸਾਰੇ ਕੰਮ ਉਹਦੇ ਆਪਾਂ ਕੀਤੇ ਤੇ ਚਲੋ ਬੜਾ ਵਧੀਆ ਟਾਈਮ ਲੰਘਿਆ। ਇਹ ਨਹੀਂ ਵੀ ਕੋਈ ਗੱਲਬਾਤ ਹੋਈ ਸੀ। ਡੈਡੀ ਜੀ ਵੀ ਉਹਨੂੰ ਬੜਾ ਪਿਆਰ ਕਰਦੇ ਸੀ, ਵੀ ਆਪਣੇ ਸਕਿਆਂ ਨਾਲੋਂ ਵੀ ਜ਼ਿਆਦਾ ਉਹਨੂੰ ਪਿਆਰ ਕਰਦੇ ਸੀ ਵੀ ਨਹੀਂ, ਇਹ ਮੇਰੀ ਭੈਣ ਦਾ ਮਤਲਬ ਵੀ ਖੂਨ ਵਾ ਤੇ ਇਹਨੂੰ ਮੈਂ ਏਦਾਂ ਪਾਲਣਾ ਵਾ ਕਿ ਮਹਿਸੂਸ ਨਾ ਹੋਵੇ ਇਹਨੂੰ ਕਿ ਮੇਰੀ ਮਾਂ ਨਹੀਂ ਹੈਗੀ। ਤੇ ਪਰ ਤੁਹਾਨੂੰ ਪਤਾ ਹੀ ਆ, ਜਿਹੜੇ ਮੰਮੀ ਆ ਨਾ, ਉਹ ਥੋੜਾ ਜਿਹਾ ਉਹਦੇ ਨਾਲ ਵਿਤਕਰਾ ਕਰਦੇ ਸੀ। ਫਿਰ ਵੀ ਬੇਗਾਨਾ ਖੂਨ ਸੀ ਨਾ। ਉਹ ਮੈਨੂੰ ਆਪਣੀ ਧੀ ਸਮਝਦੇ ਸੀ ਤੇ ਉਹਨੂੰ ਆਪਣਾ ਪੁੱਤ ਨਹੀਂ ਸੀ ਸਮਝਦੇ ਹੈਗੇ, ਫਰਕ ਕਰਦੇ ਸੀ ਸਾਡੇ ਵਿੱਚ।
ਅੱਛਾ।
ਤੇ ਪਹਿਲਾਂ ਤੇ ਚਲੋ ਇਦਾਂ ਨਿੱਕੀਆਂ ਮੋਟੀਆਂ ਗੱਲਾਂ 'ਚ ਚਲੋ ਵਧੀਆ ਟਾਈਮ ਲੰਘ ਗਿਆ ਉਦਾਂ। ਫੇਰ ਮੁੜ ਕੇ ਚਲੋ ਜੋਬਨ ਦਾ ਆਪਾਂ ਵਿਆਹ ਕਰਤਾ।
ਅੱਛਾ।
ਜਦੋਂ ਹੋ ਗਿਆ ਵਿਆਹ, ਭਾਬੀ ਆ ਗਈ। ਤੇ ਇਹ ਆ ਵੀ ਭਾਬੀ ਤੇ ਵਿਚਾਰੀ ਚੰਗੀ ਸੀ, ਪਰ ਮੰਮੀ ਨਹੀਂ ਗੱਲੋਂ ਕਰਨੋਂ ਹਟਦੀ ਹੁੰਦੀ।
ਅੱਛਾ।
ਇਹਨੇ ਕਿਸੇ ਨਾ ਕਿਸੇ ਗੱਲੋਂ, ਜੇ ਉਹਨੇ ਸਾਫ਼ ਸਫਾਈ ਨਾ ਕਰਨੀ, ਇਹਨਾਂ ਤਾਂ ਉਹਨੂੰ ਗੱਲਾਂ ਕਰਨੀਆਂ ਵੀ ਤੂੰ ਚੰਗੀ ਨਹੀਂ ਆ, ਤੂੰ ਕੰਮ ਨਹੀਂ ਕਰਦੀ, ਤੂੰ ਏਦਾਂ ਵਾ। ਇਹ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਤੇ ਨਿੱਕੀਆਂ ਨਿੱਕੀਆਂ ਗੱਲਾਂ ਤੁਹਾਨੂੰ ਪਤਾ ਵੀ ਘਰ ਦੇ ਵਿੱਚ ਜਿਉਂ ਫਿਰ ਹੋਣ ਲੱਗ ਪੈਣ ਨਾ, ਫਿਰ ਖਿਲਾਰੇ ਬਾਅਦ ਚ ਵੱਧ ਜਾਂਦੇ ਆ। ਮੁੜ ਕੇ ਮੰਮੀ ਨਾ ਭਾਬੀ ਦੇ ਬਰਖਲਾਫ ਮੈਨੂੰ ਵੀ ਗੱਲਾਂ ਕਰਨ ਡੈ ਪਏ, ਭਾਬੀ ਤੇਰੀ ਏਦਾਂ ਵਾ, ਤੂੰ ਉਹਨਾਂ ਕੰਮ ਨਾ ਕਰਾਇਆ ਕਰ, ਆਪੇ ਇਕੱਲੀ ਕਰਿਆ ਕਰੂਗੀ। ਤੇ ਫਿਰ ਮੇਰੇ ਮਨ ਵਿੱਚ ਵੀ ਹੋ ਜਾਣਾ ਵੀ ਖਰੇ ਸੱਚੀ ਨਹੀਂ ਕੰਮ ਕਰਦੀ ਹੈਗੀ, ਜਾਣ ਕੇ ਇਦਾਂ ਕਰਦੀ ਆ। ਪਰ ਇਹ ਵਾਲੀ ਗੱਲ ਦੀ ਸਮਝ ਮੈਨੂੰ ਹੁਣ ਆਈ ਆ ਵੀ ਨਹੀਂ, ਭਾਬੀ ਬੜੀ ਚੰਗੀ ਸੀ। ਤੇ ਮੈਂ ਵੀ ਉਹ ਵਿਚਾਰੀ ਨਾਲ ਨਾ ਬੜਾ ਕੁਝ ਕਰਦੀ ਰਹੀ। ਜੋਬਨ ਨਾਲ ਵੀ ਬੜਾ ਕੁਝ ਕੀਤਾ ਤੇ ਭਾਬੀ ਨਾਲ ਵੀ ਬੜਾ ਕੁਝ ਕੀਤਾ। ਇਹ ਗੱਲ ਦਾ ਨਤੀਜਾ ਨਾ ਮੈਨੂੰ ਹੁਣ ਮਿਲਿਆ ਵਾ ਵੀ ਨਹੀਂ, ਉਹ ਦੋਵੇਂ ਵਿਚਾਰੇ ਬੜੇ ਚੰਗੇ ਸੀ। ਤੇ ਫਿਰ ਬਾਅਦ ਵਿੱਚ ਕੀ ਹੋਇਆ, ਜਦੋਂ ਹੋ ਗਿਆ ਮੇਰਾ ਵਿਆਹ, ਤੇ ਮੰਮੀ ਹੁਣਾਂ ਨਾਲ ਪਤਾ ਨਹੀਂ ਵੀ ਮਗਰੋਂ ਇਹਨਾਂ ਦੀ ਕੀ ਗੱਲਬਾਤ ਹੋਈ ਦੋਵਾਂ ਦੀ, ਵੀ ਚਾਹੇ ਭਾਬੀ ਨੇ ਕੁਛ ਕਿਹਾ ਜਾਂ ਜੋਬਨ ਨੇ ਕਿਹਾ, ਤੇ ਹੁਣ ਇੰਨੀ ਗੱਲ ਦਾ ਨਹੀਂ ਪਤਾ ਵੀ ਕਸੂਰ ਕਿਹਦਾ ਵਾ, ਤੇ ਇਹ ਦੋਵੇਂ ਘਰੋਂ ਬਾਹਰ ਚਲ ਗਏ।
ਰੁਪਿੰਦਰ, ਇੰਨਾ ਸਭ ਕੁਝ ਹੋ ਗਿਆ ਤੇ ਤੂੰ ਮੈਨੂੰ ਹੁਣ ਦੱਸਣ ਡਈ ਆ? ਇੰਨਾ ਚਿਰ ਹਨੇਰੇ 'ਚ ਹੀ ਰੱਖਿਆ ਮੈਨੂੰ।
ਕੀ ਕਰਦੀ, ਮੈਂ ਤੁਹਾਨੂੰ ਕਿਹੜੇ ਮੂੰਹ ਨਾਲ ਦੱਸਦੀ? ਇਹਦੇ ਵਿੱਚ ਕਿੰਨੀ ਬੇਇੱਜ਼ਤੀ ਸੀ। ਆਖਣਾ ਸੀ ਲੈ ਤੇਰਾ ਪੇਕਾ ਪਰਿਵਾਰ ਇਦਾਂ ਦਾ ਆ, ਮੈਨੂੰ ਗੱਲਾਂ ਹੋਣੀਆਂ ਸੀ ਨਾ ਇੱਥੇ।
ਉਹ ਮੈਂ ਕਿਹੜਾ ਤੈਨੂੰ ਉੱਥੇ ਘੱਲ ਦੇਣ ਲੱਗਾ ਸੀ, ਤੂੰ ਦੱਸਦੀ ਤੇ ਸਹੀ ਵੀ ਜੋਬਨ ਲੱਗਦਾ ਕੀ ਆ ਤੇਰਾ?
ਪਰ ਫਿਰ ਵੀ ਨਾ ਇੱਥੇ ਹਾਲੇ ਮੈਂ ਨਵੀਂ ਨਵੀਂ ਆਈ ਸੀ। ਜੇ ਹੁਣ ਦੀਦੀ ਹੁਣਾਂ ਨਾਲ ਗੱਲ ਕਰਦੀ, ਉਹਨਾਂ ਦੇ ਮਨ ਵਿੱਚ ਕਈ ਸਵਾਲ ਆਉਣੇ ਸੀ ਵੀ ਲੈ ਇਹ ਪਹਿਲਾਂ ਇਹ ਕੁਛ ਕਰਦੀ ਰਹੀ ਆ, ਕੀ ਪਤਾ ਇੱਥੇ ਆ ਕੇ ਵੀ ਇਦਾਂ ਹੀ ਕਰੇ।
ਉਹ ਸ਼ੱਕ ਤੇ ਮੈਨੂੰ ਪਹਿਲਾਂ ਹੀ ਪਿਆ ਸੀ, ਇੱਕ ਦੋ ਵਾਰੀ ਤੈਨੂੰ ਮੈਂ ਫੋਨ ਤੇ ਵੇਖ ਲਿਆ ਇਹ ਗੱਲਾਂ ਕਰਦੀ ਨੂੰ, ਠੀਕ ਆ ਨਾ? ਤਾਂ ਹੀ ਮੈਂ ਕਹਿੰਦਾ ਸੀ ਵੀ ਤੁਹਾਡੇ ਪਿੰਡ ਜਾਣਾ ਵਾ, ਮੈਨੂੰ ਪਤਾ ਤਾਂ ਲੱਗੇ ਵੀ ਜੋਬਨ ਹੈ ਕਿੱਥੇ ਆ।
ਅਸੀਂ ਪਤਾ ਨਾ ਕਿੰਨਾ ਕੁਝ ਕੀਤਾ। ਮੈਂ ਮੰਮੀ ਨੂੰ ਫੋਨ ਲਾ ਲਾ ਕੇ ਕਿ ਮੰਮੀ ਜੋਬਨ ਨੂੰ ਮੰਗਵਾ ਲਓ, ਅਸੀਂ ਆਉਣਾ ਵਾ। ਕਈ ਆਨੇ ਬਹਾਨੇ ਮਾਰਦੀ ਰਹੀ ਆ ਤੁਹਾਨੂੰ, ਫਿਰ ਕਿਤੇ ਜਾ ਕੇ ਜੋਬਨ ਉਦਣ ਆਇਆ। ਉਹ ਵੀ ਮੈਂ ਫੋਨ ਕੀਤਾ ਉਹਨੂੰ, ਫੇਰ ਆਇਆ। ਮੰਮੀ ਦੇ ਕਹਿਣ ਤੇ ਤਾਂ ਵੀ ਨਹੀਂ ਆਇਆ। ਮੰਮੀ ਨਾਲ ਹਾਲੇ ਵੀ ਉਹਦਾ ਪੂਰਾ ਗੁੱਸਾ ਵਾ। ਇਹ ਆ ਕਿ ਮੈਨੂੰ
ਤੇ ਮੰਮੀ ਨੇ ਨਾ ਕੰਮ ਚੱਜ ਦੇ ਕੀਤੇ ਹੋਣਗੇ ਤਾਂ ਹੀ ਗੁੱਸਾ ਕਰਦਾ ਅਗਲਾ ਉਹ, ਨਹੀਂ ਤੇ ਕਿਹਦਾ ਜੀ ਕਰਦਾ ਵਾ ਘਰੋਂ ਬਾਹਰ ਜਾਣ ਨੂੰ?
ਹੈ ਤਾਂ ਸਹੀ ਆ, ਪਰ ਹੁਣ ਉਹਨਾਂ ਸਿਆਣੇ ਬਿਆਣਿਆਂ ਨੂੰ ਵੀ ਬੰਦਾ ਕੀ ਕਵੇ। ਉਹ ਤਾਂ ਹੁਣ ਮੰਮੀ ਨੂੰ ਸਮਝ ਹੋਣੀ ਚਾਹੀਦੀ ਆ ਨਾ ਥੋੜੀ।
ਨਹੀਂ, ਹੁਣ ਜਿਹੜਾ ਸਾਡੇ ਘਰ ਕਪੱਤ ਪੈਂਦਾ ਸੀ, ਇਹ ਵੀ ਮੇਰੇ ਹਿਸਾਬ ਨਾਲ ਮੰਮੀ ਤੇਰੀ ਦੀ ਚੁੱਕਣਾ ਸੀ।
ਗੱਲ ਤੇ ਤੁਹਾਡੀ ਸਹੀ ਆ, ਕਸੂਰ ਤੇ ਹੀ ਮੰਮੀ ਦਾ ਹੀ। ਮੈਂ ਵੀ ਕੱਢਦੀ ਆ ਕਿ ਮੰਮੀ ਦਾ ਕਸੂਰ ਵਾ, ਪਰ ਉਹਨਾਂ ਨੂੰ ਕੌਣ ਆਖੇ, ਕੌਣ ਸਮਝਾਵੇ?
ਯਾਰ ਮੇਰੀ ਗੱਲ ਸੁਣ, ਜਦੋਂ ਆਪਣੀ ਉਹ ਕੁੜੀ ਨੂੰ ਨਹੀਂ ਟਿਕਣ ਦੇਣ ਡਈ ਇੱਥੇ, ਤੇ ਉਹਨੂੰ ਟਿਕਣ ਦਊਗੀ ਵਿਚਾਰੀ ਨੂੰ? ਨਾਲੇ ਉਹ ਹੈ ਹੀ ਨਹੀਂ ਉਹਨਾਂ ਦਾ।
ਚੱਲ ਨਾ ਹੁਣ ਪਹਿਲੀਆਂ ਗੱਲਾਂ ਛੱਡੋ, ਤੁਸੀਂ ਵੀ ਮਨ ਦੇ ਵਿੱਚ ਗੁੱਸਾ ਨਾ ਰੱਖਿਓ ਕੋਈ ਵੀ। ਮੈਂ ਤਾਂ ਤੁਹਾਨੂੰ ਇਸੇ ਕਰਕੇ ਨਹੀਂ ਪਹਿਲਾਂ ਦੱਸਦੀ ਵੀ ਪਤਾ ਨਹੀਂ ਵੀ ਤੁਸੀਂ ਕਿਹੜੇ ਮੂੰਹੋਂ ਬੋਲਣਾ ਆ, ਪਰ ਇਹ ਆ ਵੀ ਤੁਸੀਂ ਇਹ ਗੱਲ ਨੂੰ ਥੋੜਾ ਜਿਹਾ ਨਾ ਸਮਝਿਓ। ਹੁਣ ਮੇਰੇ ਨਾਲ ਵੀ ਬਹੁਤ ਕੁਝ ਹੋਇਆ ਵਾ, ਪਰ ਇਹ ਆ ਵੀ ਹੁਣ ਜੋਬਨ ਨੇ ਵੇਖੋ ਤੁਹਾਡੇ ਨਾਲ ਕੰਮ ਤੇ ਜਾਣਾ ਆ। ਮੈਂ ਨਹੀਂ ਚਾਹੁੰਦੀ ਵੀ ਉੱਥੇ ਜਾ ਕੇ ਬਾਹਰੋਂ ਤੁਹਾਨੂੰ ਇਹ ਗੱਲਾਂ ਪਤਾ ਲੱਗਣ ਵੀ ਜੋਬਨ ਚਾਹੇ ਘਰ ਨਹੀਂ ਰਹਿੰਦਾ, ਚਾਹੇ ਇਹਨਾਂ ਦੇ ਘਰ ਕੀ ਗੱਲਬਾਤ ਹੋਈ ਆ। ਮੈਂ ਇਸੇ ਕਰਕੇ ਤੁਹਾਨੂੰ ਪਹਿਲਾਂ ਹੀ ਸਾਰੀ ਗੱਲ ਦੱਸ ਦਿੱਤੀ ਆ, ਤੇ ਹੁਣ ਵੇਖ ਲਓ ਆਪਣੇ ਮਨ ਦੇ ਵਿੱਚ ਗੁੱਸਾ ਨਾ ਰੱਖਿਓ ਕੋਈ ਵੀ।
ਰੁਪਿੰਦਰ, ਇੰਨੀਆਂ ਗੱਲਾਂ ਹੋ ਗਈਆਂ ਵਾ, ਤੂੰ ਹੁਣ ਦੱਸਣ ਡਈ ਆ। ਹੁਣ ਮੈਨੂੰ ਦੱਸ ਕੇ ਨਾ ਤੂੰ ਤੇ ਦਿਲ ਹੀ ਤੋੜਤਾ ਵਾ। ਜੇ ਉਦੋਂ ਮੈਨੂੰ ਦੱਸਦੀ ਨਾ ਵੀ ਜੋਬਨ ਨੂੰ ਘਰੋਂ ਬਾਹਰ ਕੱਢਤਾ ਵਾ, ਹੋ ਸਕਦਾ ਉਦੋਂ ਕੋਈ ਹੱਲ ਹੋ ਜਾਂਦਾ। ਹੁਣ ਇਹ ਗੱਲ ਨੂੰ ਹੋ ਗਏ ਆ ਮਹੀਨੇ ਦੋ, ਹੁਣ ਕਿਹਦਾ ਕਸੂਰ ਕੱਢੀਏ? ਜੋਬਨ 'ਚ ਕੱਢੀਏ ਕਿ ਜਾਂ ਘਰਦਿਆਂ ਦਾ ਕੱਢੀਏ?
ਲਵਲੀ, ਘਰ 'ਚ ਚਲੋ 100 ਗੱਲਾਂ ਹੋ ਜਾਂਦੀਆਂ ਵਾ। ਉਹ ਵੀ ਨਵੀਂ ਨਵੀਂ ਆਈ ਸੀ, ਉਹ ਡਰਦੀ ਸੀ ਕਿ ਕਿਤੇ ਇੱਥੇ ਨਾ ਲੜਾਈ ਹੋ ਜੇ। ਪਿੱਛੇ ਤੇ ਚੱਲ ਜੋ ਹੋ ਗਿਆ ਸੋ ਹੋ ਗਿਆ।
ਉਹ ਚਲੋ ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ।
ਚੱਲ ਤੂੰ ਗੁੱਸਾ ਨਾ ਕਰ, ਠੀਕ ਆ?
ਕੋਈ ਗੱਲ ਨਹੀਂ ਲਵਲੀ, ਤੂੰ ਨਾ ਜੋਬ ਨੂੰ ਆਪਣੇ ਨਾਲ ਲੈ ਕੇ ਜਾ ਕੰਮ ਤੇ, ਠੀਕ ਹੈ ਨਾ?
ਮੈਂ
ਜੋ ਹੋ ਗਿਆ ਹੋ ਗਿਆ, ਰੁਪਿੰਦਰ ਨਾਲ ਗੁੱਸਾ ਨਹੀਂ ਕਰਨਾ ਤੂੰ, ਠੀਕ ਆ?
ਉਹ ਗੁੱਸਾ ਤੇ ਮੈਨੂੰ ਕਿਸੇ ਨਾਲ ਵੀ ਨਹੀਂ ਆ, ਗੁੱਸਾ ਤੇ ਮੈਨੂੰ ਇਹ ਗੱਲ ਦਾ ਆਉਣ ਡਿਆ ਵੀ ਤੁਹਾਨੂੰ ਤਿੰਨਾਂ ਨੂੰ ਪਤਾ ਸੀ ਤੇ ਵਿੱਚ ਰਹਿ ਤੇ ਮੈਂ ਹੀ ਗਿਆ ਸੀ ਨਾ। ਚੱਲ ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਪੁੱਛ ਲੈਣਾ ਉਹਨੂੰ।
ਕੋਈ ਗੱਲ ਨਹੀਂ, ਜੋਬਨ ਨੂੰ ਫੋਨ ਕਰ ਲਾ 100 ਵਾਰੀ, ਪਰ ਉਹਦੇ ਘਰ ਨਹੀਂ ਫੋਨ ਕਰਨਾ, ਠੀਕ ਹੈ ਨਾ?
ਕੋਈ ਗੱਲ ਨਹੀਂ, ਜੋਬਨ ਨੂੰ ਕਰਕੇ ਪੁੱਛ ਲੈਂਦੇ ਆ।
ਤੂੰ ਪੁੱਛਣਾ ਕੀ ਹੈ ਦੱਸ?
ਇਹੋ ਹੀ ਪੁੱਛੂੰਗਾ, ਹੋਰ ਮੈਂ ਉਹਨੂੰ ਕੀ ਪੁੱਛਣਾ ਵੀਰ ਜੀ।
ਚੱਲ ਕੋਈ ਗੱਲ ਨਹੀਂ, ਆਰਾਮ ਨਾਲ ਗੱਲ ਕਰਨੀ, ਠੀਕ ਹੈ ਨਾ?
ਵੇਖੋ ਹੁਣ, ਤੁਹਾਨੂੰ ਸਾਰਾ ਕੁਝ ਦੱਸ ਤੇ ਦਿੱਤਾ ਆ ਮੈਂ, ਬਸ ਇੰਨੀ ਗਲਤੀ ਹੋ ਗਈ ਆ ਕਿ ਪਹਿਲਾਂ ਮੈਂ ਦੀਦੀ ਹੁਣਾਂ ਨੂੰ ਦੱਸਤਾ ਵਾ ਤੇ ਤੁਹਾਨੂੰ ਬਾਅਦ ਚ ਦੱਸਿਆ ਆ। ਤੁਸੀਂ ਇੰਨਾ ਕੁ ਮਨ ਦੇ ਵਿੱਚ ਹੁਣ ਗੁੱਸਾ ਨਾ ਰੱਖੋ।
ਉਹ ਚੱਲ ਕੋਈ ਗੱਲ ਨਹੀਂ, ਜੋਬਨ ਨੂੰ ਮੈਂ ਪੁੱਛ ਲੈਣਾ ਵਾ ਵੀ ਗਲਤੀ ਕਿਹਦੀ ਆ, ਫਿਰ ਉਹਦੀ ਗਲਤੀ ਕੱਢਾਂਗੇ।
ਲਵਲੀ ਕੋਈ ਗੱਲ ਨਹੀਂ, ਜਾਂ ਤਾਂ ਉਹਨਾਂ ਨੂੰ ਇੱਥੇ ਸੱਦ ਲਈਏ ਜਾਂ ਆਪਾਂ ਉੱਥੇ ਚੱਲ ਜਾਈਏ, ਬਿਠਾ ਕੇ ਨਾ ਜੋਬਨ ਨੂੰ ਘਰ ਲਿਆ ਕੇ ਉਹਨਾਂ ਦਾ ਰਾਜੀਨਾਮਾ ਕਰਾਈਏ।
ਉਹ ਚਲੋ ਕੋਈ ਗੱਲ ਨਹੀਂ, ਮੈਨੂੰ ਹੁਣ ਕੰਮ ਤੋਂ ਹੋ ਆਉਣ ਦਿਓ ਇੱਕ ਵਾਰੀ, ਤੇ ਫਿਰ ਦੋਵੇਂ ਜਣੇ ਜਦੋਂ ਅਸੀਂ ਆਵਾਂਗੇ ਨਾ ਤੇ ਫਿਰ ਮੁੜ ਕੇ ਕੋਈ ਨਹੀਂ ਕਰਾ ਲਾਂਗੇ ਉਹਨਾਂ ਦਾ ਵੀ ਕੰਮ।
ਲਵਲੀ, ਤੁਸੀਂ ਆਪਣੇ ਰਿਸ਼ਤੇ 'ਚ ਨਹੀਂ ਫਿੱਕ ਪਾਉਣੀ, ਠੀਕ ਆ? ਰਲ ਮਿਲ ਕੇ ਰਹਿਣਾ ਤੁਸੀਂ ਦੋਵਾਂ ਨੇ।
ਉਹ ਨਹੀਂ ਨਹੀਂ, ਕੁਛ ਨਹੀਂ ਕਹਿੰਦਾ, ਤੂੰ ਰੁਪਿੰਦਰ ਨੂੰ ਕੁਝ ਨਹੀਂ ਕਹਿਣਾ, ਠੀਕ ਹੈ ਨਾ?
ਉਹ ਮੈਂ ਰੁਪਿੰਦਰ ਨੂੰ ਕੀ ਕਹਿਣਾ ਵਾ, ਮੈਂ ਤੇ ਇਹੋ ਕਹਿਣ ਡਿਆ ਵੀ ਮੈਨੂੰ ਗੇਤਾ ਦੱਸ ਦਿੰਦੀ ਤੂੰ।
ਚੱਲ ਉਹਨੇ ਸੱਚ ਦੱਸ ਦਿੱਤਾ ਨਾ ਤੈਨੂੰ।
ਚੱਲ ਮੰਨਦੇ ਆ ਕੋਈ ਗਲਤੀ ਹੋ ਗਈ ਆ, ਚੱਲ ਹੁਣ ਤੇ ਸੱਚ ਦੱਸਤਾ ਉਹਨਾਂ ਨੇ।
ਚਲੋ ਕੋਈ ਗੱਲ ਨਹੀਂ, ਮੈਂ ਕਰਕੇ ਫੋਨ ਤੇ ਫਿਰ ਦੱਸੂਗਾ ਤੁਹਾਨੂੰ ਕੀ ਕਹਿੰਦਾ ਉਹ।
ਚੱਲ ਠੀਕ ਹੈ।
ਚੱਲ ਰੁਪਿੰਦਰ, ਤੂੰ ਵੀ ਵੇਖ ਲੈ ਕੰਮ ਮੇਰਾ ਬਾਬੂ।
ਹਾਂਜੀ।
ਮੈਨੂੰ ਤੇ ਹੁਣ ਇਹੀ ਗੱਲ ਦੀ ਟੈਨਸ਼ਨ ਲੱਗੀ ਆ, ਇਹਨਾਂ ਦੋਵਾਂ 'ਚ ਨਾ ਕੋਈ ਅਣਬਣ ਹੋ ਜੇ।
ਉਹ ਲਵਲੀ ਦਾ ਨਾ ਗੁੱਸਾ ਕਰਨਾ ਵੀ ਜਾਇਜ਼ ਵਾ, ਕਿੰਨੇ ਦਿਨਾਂ ਬਾਅਦ ਦੱਸਿਆ ਉਹਨੂੰ, 4-5 ਮਹੀਨੇ ਹੋ ਗਏ ਵਿਆਹ ਨੂੰ, ਤਾਂ ਕਰਕੇ ਗੁੱਸਾ ਕਰਨ ਡਿਆ। ਕੋਈ ਗੱਲ ਨਹੀਂ, ਹੌਲੀ ਹੌਲੀ ਠੰਡਾ ਹੋ ਜਾਊਗਾ।
ਜਾਇਜ਼ ਤੇ ਚਲੋ ਮੈਂ ਮੰਨਦੀ ਹੈਗਾ ਵਾ, ਚਲੋ ਗਲਤੀ ਉਹਦੀ ਵੀ ਹੈਗੀ ਸੀ, ਉਹਨੂੰ ਦੱਸ ਦੇਣਾ ਚਾਹੀਦਾ ਸੀ।
ਉਹ ਚੱਲ ਕੋਈ ਗੱਲ ਨਹੀਂ, ਹੁਣ ਫੋਨ ਕਰਕੇ ਆਉਂਦਾ ਨਾ ਮੈਂ ਸਮਝਾਉਣਾ ਇਕੱਲੇ ਨੂੰ।
ਤੁਸੀਂ ਇੱਕ ਵਾਰੀ ਫੇਰ ਸਮਝਾਇਓ, ਠੀਕ ਆ, ਕਿ ਜ਼ਿਆਦਾ ਗੁੱਸੇ ਨਾ ਹੋਵੇ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਜੋਬਨ ਨਾਲ ਗੱਲ ਕਰਦਾ ਨਾ, ਵੇਖਦੇ ਭਲਾ ਕੀ ਗੱਲ ਕਰਕੇ ਆਉਂਦਾ ਵਾ, ਦੱਸੂਗਾ ਮੈਨੂੰ ਆ ਕੇ, ਫਿਰ ਗੱਲ ਕਰਦਾ ਮੈਂ ਉਹਦੇ ਨਾਲ।
ਹਾਂਜੀ ਹਾਂਜੀ। ਚੱਲ ਮੈਂ ਜਾਂਦੀ ਉਹਦੇ ਵੱਲ, ਰੁਪਿੰਦਰ ਵੱਲ।
ਕੋਈ ਗੱਲ ਨਹੀਂ, ਹੋਊਗਾ।
ਹਾਂਜੀ।
ਤਾਂ ਉੱਠੋ, ਪਾਣੀ ਦਾ ਘੁੱਟ ਤੇ ਪੀਓ, ਉੱਠੋ ਤਾਂ।
ਰਮਨ, ਪਾਣੀ ਕੀ ਪੀਣਾ ਵਾ, ਸਿਹਤ ਹੀ ਨਹੀਂ ਕੰਮ ਕਰਨ ਡਈ ਆ।
ਚੱਲ ਕੋਈ ਨਹੀਂ, ਪੀਓ ਘੁੱਟ। ਚੱਲ ਪੈ ਜਾਓ ਲੰਮੇ। ਹਾਏ, ਹੁਣ ਮੈਂ ਕੀ ਕਰਾਂ? ਇਹ ਤੇ ਨਾ ਦਿਨੋਂ ਦਿਨ ਜ਼ਿਆਦਾ ਹੀ ਠਾਹ ਨੂੰ ਜਾਣ ਡਏ ਆ। ਕੋਲ ਪੈਸਾ ਵੀ ਕੋਈ ਨਹੀਂ ਹੈਗਾ। ਜਿਹੜੇ ਵਿਆਹ ਤੇ ਚੁੱਕੇ ਚੁਕਾਏ ਸੀ, ਮਸਾਂ ਉਹੀ ਲਾਏ ਆ। ਹੁਣ ਤੇ ਜਿਹੜੇ ਕੋਲ ਹੈਗੇ ਸੀ, ਉਹ ਵੀ ਦਵਾਈਆਂ ਲਿਆ ਲਿਆ ਕੇ ਨਾ ਸਾਰੇ ਖਤਮ ਹੋ ਗਏ ਆ। ਧੀਆਂ ਪੁੱਤਾਂ ਦਾ ਵੀ ਹਾਲ ਵੇਖ ਲਾ, ਕੁੜੀ ਨੂੰ ਫੋਨ ਕੀਤਾ ਵਾ, ਕਿਤੇ ਆਣ ਕੇ ਹਾਲ ਨਹੀਂ ਪੁੱਛਿਆ ਵੀ ਆਣ ਕੇ ਪਤਾ ਹੀ ਮੈਂ ਲੈ ਜਾ। ਕੀ ਕਰਨਾ ਇਹੋ ਜਿਹੇ ਧੀਆਂ ਪੁੱਤਾਂ ਨੂੰ? ਪਰ ਪੈਸਾ ਹੋਊਗਾ, ਇਲਾਜ ਫੇਰ ਹੀ ਕਰਾਵਾਂਗੇ। ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਮੈਂ ਹੁਣ ਇਕੱਲੀ ਕੀ ਕਰਾਂ, ਕਿਹਦੇ ਵੱਲ ਜਾਵਾਂ? ਨਾ ਤੇ ਕਿਸੇ ਭੈਣ ਭਰਾ ਵੱਲ ਹੀ ਜਾ ਸਕਦੀ ਹਾਂ, ਕਹਿਣਾ ਸਾਰੀ ਉਮਰ ਕਮਾਈ ਕਰਦੇ ਰਹੇ, ਹੁਣ ਦਵਾਈ ਜੋਗੇ ਪੈਸੇ ਵੀ ਨਹੀਂ ਨਿਕਲੇ।
ਇਹਨਾਂ ਵੱਲ ਵੇਖਨੀ ਆ ਨਾ, ਮਨ ਬੜਾ ਦੁਖੀ ਹੁੰਦਾ ਵਾ ਵੀ ਜੇ ਇਹਨਾਂ ਨੂੰ ਕੁਝ ਹੋ ਗਿਆ ਮੈਂ ਕੀ ਕਰੂੰਗੀ। ਹਾਏ, ਇੱਦਾਂ ਨਾ ਕੁਛ ਹੋਵੇ, ਕਿੱਥੋਂ ਪੈਸੇ ਲਿਆਵਾਂ? ਚੱਲ ਕੋਈ ਨਹੀਂ, ਕਿਸੇ ਭੈਣ ਭਰਾ ਨੂੰ ਫੋਨ ਕਰਦੀ ਆ ਵੀ ਪੈਸੇ ਥੋੜ੍ਹੇ ਜਿਹੇ ਦੇ ਕੇ ਜਾਓ ਮੈਨੂੰ, ਦਵਾਈ ਲਿਆਉਣੀ ਆ ਇਹਨਾਂ ਦੀ। ਦਵਾਈ ਤੋਂ ਬਿਨਾਂ ਤੇ ਨਹੀਂ ਟਾਈਮ ਸਰਨਾ, ਖਾਣਗੇ ਤੇ ਫੇਰ ਹੀ ਉੱਠਣਗੇ ਨਾ। ਇੱਦਾਂ ਕਿੱਦਾਂ ਕਿੰਨਾ ਕੁ ਚਿਰ ਪਏ ਰਹਿਣਗੇ ਮੰਜੇ ਤੇ।
ਰਮਨ।
ਹਾਂਜੀ, ਆਉਂਦੀ ਆ।
ਉਹ ਗੱਲ ਸੁਣ ਮੇਰੀ।
ਹਾਂਜੀ, ਆਵਾਜ਼ਾਂ ਮਾਰਨ ਡਏ ਜੇ?
ਉਹ ਆਵਾਜ਼ ਰਮਨ ਤੈਨੂੰ ਕੀ ਮਾਰਨੀ ਆ, ਉਹ ਜਿੱਦਾਂ ਦਾ ਜੋਬਨ ਹੋ ਕੇ ਗਿਆ ਵਾ ਨਾ, ਮੇਰਾ ਉਦੋਂ ਦਾ ਸਰੀਰ ਰਹਿ ਗਿਆ ਵਾ।
ਗੱਲ ਤੇ ਤੁਹਾਡੀ ਠੀਕ ਆ, ਮੈਂ ਤੁਹਾਨੂੰ ਕਈ ਵਾਰਾਂ ਕਿਹਾ ਵਾ ਵੀ ਉਹਦੇ ਬਾਰੇ ਨਾ ਸੋਚਿਆ ਕਰੋ, ਆਪਣੇ ਸਰੀਰ ਵੱਲ ਵੇਖੋ।
ਉਹ
ਕਿੰਨੀ ਮਹਿੰਗੀ ਦਵਾਈ ਖਾਣ ਡਏ ਜੇ, ਫੇਰ ਵੀ ਸੋਚ ਉਹੀ ਸੋਚੀ ਜਾਣ ਡਏ ਜੇ, ਕਿੱਦਾਂ ਠੀਕ ਹੋਣਾ ਵਾ ਤੁਸੀਂ?
ਮੈਨੂੰ ਇਹ ਹੀ ਵੀ ਪਤਾ ਨਹੀਂ ਹੁਣ ਪੈਸਾ ਘਰ ਹੈਗਾ ਕਿ ਨਹੀਂ।
ਹੈਗਾ ਵਾ ਸਾਰਾ ਕੁਝ, ਪੈਸੇ ਦੀ ਫਿਕਰ ਨਾ ਤੁਸੀਂ ਕਰੋ, ਪੈਸੇ ਹੈਗੇ ਆ ਘਰ, ਕੋਈ ਗੱਲ ਨਹੀਂ, ਦਵਾਈ ਲਿਆਵਾਂਗੇ, ਠੀਕ ਹੋ ਜਾਣਾ ਤੁਸੀਂ। ਇੱਕੋ ਹੀ ਗੱਲ ਵਾ ਵੀ ਉਹਦੇ ਬਾਰੇ ਨਾ ਸੋਚਿਆ ਕਰੋ।
ਉਹ ਮੈਨੂੰ ਇਹ ਹੀ ਚੱਲ ਜੇ ਘਰ ਹੁੰਦਾ ਤੇ ਕਿਸੇ ਕੋਲ ਪੈਸੇ ਪੂਸੇ ਫੜ ਕੇ ਲਿਆਉਂਦਾ।
ਪਰ ਜੇ ਉਹਨੂੰ ਇੰਨੀ ਸਮਝ ਹੁੰਦੀ ਫੇਰ ਹੀ ਨਾ, ਜਦੋਂ ਚਲੀ ਗਿਆ ਤੇ ਕੀ ਸੋਚੋਗੇ ਉਹਦੇ ਬਾਰੇ?
ਨਾ ਕੁੜੀ ਆਈ ਆ।
ਕੋਈ ਗੱਲ ਨਹੀਂ, ਨਹੀਂ ਆਈ ਤੇ ਮੈਂ ਤਾਂ ਤੁਹਾਡੇ ਲਾਗੇ ਹੈ ਵਾਂ ਨਾ।
ਉਹ ਤੂੰ ਤਾਂ ਹੈ ਹੀ ਆ, ਤੇ ਮੈਨੂੰ ਤਾਂ ਇਹ ਸੀ ਵੀ ਚੱਲ ਬੁੱਢੇ ਬਾਰੇ ਸਹਾਰਾ ਹੀ ਸਾਡੇ ਲਾਗੇ ਤੇ ਸਾਡੇ ਲਾਗੇ ਰਹੂਗਾ, ਤੇ ਸਾਨੂੰ ਵੀ ਪਤਾ ਵੀ ਇਹਨੇ ਛੱਡ ਕੇ ਚੱਲ ਜਾਣਾ।
ਬਗਾਨਾ ਸਹਾਰਾ ਕੋਈ ਨਹੀਂ ਹੁੰਦਾ ਇੱਥੇ, ਤੇ ਆਪਣੇ ਸਾਥ ਛੱਡ ਜਾਂਦੇ ਆ। ਛੱਡਿਆ ਨਾ ਤੁਹਾਡੀ ਧੀ ਨੇ। ਹਾਂ, ਗੱਲਾਂ ਸੋਚਣੀਆਂ ਛੱਡ ਦਿਓ ਤੁਸੀਂ, ਕੋਈ ਗੱਲ ਨਹੀਂ, ਆਪਣੇ ਆਪ ਦੇ ਵਿੱਚ ਨਾ ਹਿੰਮਤ ਰੱਖੋ ਵੀ ਮੈਂ ਠੀਕ ਹੋਣਾ ਵਾਂ ਦਵਾਈ ਖਾ ਕੇ। ਉਹਨਾਂ ਬਾਰੇ ਨਾ ਕੋਈ ਵੀ ਗੱਲ ਕਰੋ, ਮੈਨੂੰ ਨਹੀਂ ਚੰਗਾ ਲੱਗਦਾ ਜਦੋਂ ਉਹਨਾਂ ਬਾਰੇ ਤੁਸੀਂ ਗੱਲਾਂ ਕਰਦੇ।
ਰਮਨ, ਜੋਬਨ ਤੈਨੂੰ ਬੇਗਾਨਾ ਲੱਗਦਾ ਸੀ, ਮੈਨੂੰ ਨਹੀਂ ਨਾ ਲੱਗਦਾ। ਮੈਂ ਤਾਂ ਹੱਥੀਂ ਲਿਆ ਕੇ ਉਹਨੂੰ ਪਾਲਿਆ ਸੀ ਛੋਟੇ ਜਿਹੇ ਨੂੰ, ਮੈਨੂੰ ਤਾਂ ਆਪਣਿਆਂ ਨਾਲੋਂ ਵੀ ਵੱਧ ਲੱਗਦਾ ਸੀ। ਮੈਂ ਤਾਂ ਕਦੀ ਰੁਪਿੰਦਰ ਦੀ ਨਹੀਂ ਗੱਲ ਮੰਨੀ। ਉਹਨੇ ਜੋ ਮੈਨੂੰ ਕਹਿਣਾ ਜੋਬਨ ਨੇ, ਮੈਂ ਉਹ ਮੰਨਣਾ, ਹਨਾ ਠੀਕ ਆ ਪੁੱਤ ਜੋ ਤੂੰ ਕਰਨ ਡਿਆ। ਮੈਨੂੰ ਇਹ ਥੋੜ੍ਹਾ ਪਤਾ ਸੀ ਵੀ ਇਹਨੇ ਛੱਡ ਕੇ ਚੱਲ ਜਾਣਾ ਸਾਨੂੰ।
ਜੇ ਤੁਸੀਂ ਉਹਦੇ ਨਾਲ ਇਦਾਂ ਕਰਦੇ ਰਹੇ ਜੇ ਨਾ, ਤਾਂ ਹੀ ਤੇ ਭੂਵੇ ਚੜਿਆ, ਤਾਂ ਹੀ ਉਹ ਛੱਡ ਕੇ ਗਿਆ ਨਾ। ਦਬਕਾ ਮਾਰ ਕੇ ਰੱਖਿਆ ਹੁੰਦਾ, ਉਹਨੂੰ ਵੀ ਡਰ ਹੁੰਦਾ ਵੀ ਮੈਂ ਇੱਥੇ ਰਹਿਣਾ ਵਾ, ਇਹਨਾਂ ਤੱਕ ਹੀ ਸੀਮਤ ਆ ਮੈਂ। ਜਦੋਂ ਤੁਸੀਂ ਉਹਨੂੰ ਕੁਝ ਕਿਹਾ ਨਹੀਂ, ਪੈਸਾ ਧੇਲਾ ਲਿਆਉਣਾ ਉਹ ਵੀ ਖੁੱਲ੍ਹਾ ਉਹਦੇ ਹੱਥ 'ਚ ਫੜਾ ਦੇਣਾ, ਜਿੱਥੇ ਵਰਤੇ ਖਰਚੇ ਤੂੰ ਹੀ, ਉਹਦੇ ਕੋਲ ਲੈ ਕੇ ਅਸੀਂ ਜਾਣਾ। ਉਹਨੇ ਤਾਂ ਮਾਣਾਈਆਂ ਕਰਨੀਆਂ ਹੀ, ਫਿਰ ਸਾਡੀ ਥੋੜ੍ਹਾ ਮੰਨਣੀ ਸੀ। ਚੱਲ ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਨਾ ਪਿੱਛੇ, ਉਹ 'ਤੇ ਮਿੱਟੀ ਪਾਈ ਦੀ ਹੁੰਦੀ ਆ। ਗਾੜੀ ਸੋਚੀਦਾ ਵਾ, ਜੇ ਚੰਗਾ ਸੋਚੀਏ ਤੇ ਚੰਗਾ ਹੁੰਦਾ ਵਾ, ਤੇ ਜੇ ਆਪਾਂ ਉਹੀ ਗੱਲਾਂ ਦੁਹਰਾਈ ਜਾਵਾਂਗੇ ਤੇ ਫਿਰ ਉਹੀ ਵਿਚਾਰ ਮਨ ਵਿੱਚ ਆਈ ਜਾਣੇ ਆ।
ਵੇਖ ਲੈ ਰਮਨ, ਤੂੰ ਕਿੱਦਾਂ ਦਾ ਰੁਪਿੰਦਰ ਨੂੰ ਫੋਨ ਕੀਤਾ ਵਾ ਵੀ ਤੇਰਾ ਡੈਡੀ ਠੀਕ ਨਹੀਂ ਆ ਤੇ ਆਣ ਕੇ ਪਤਾ ਹੀ ਲੈ ਜਾ। ਵੇਖ ਲਾ, ਨਾ ਫੋਨ ਕੀਤਾ ਤੇ ਨਾ ਆਪ ਆਈ ਉਹ।
ਮੈਂ ਤੁਹਾਨੂੰ ਕਿੰਨੀ ਵਾਰਾਂ ਕਿਹਾ ਵਾ, ਉਹਨਾਂ ਬਾਰੇ ਨਾ ਸੋਚਿਆ ਕਰੋ। ਉਹ ਨਾ ਜੋਬਨ ਦੀ ਭੈਣ ਬਣੀ ਆ ਤੇ ਬਣੀ ਰਹਿਣ ਦੋ। ਉਹਨੂੰ ਇਹ ਭੁੱਲ ਗਿਆ ਵਾ ਵੀ ਜਿਹੜੇ ਮਾਂ ਪਿਓ ਨੇ ਮੈਨੂੰ ਜੰਮਿਆ ਪਾਲਿਆ ਵਾ ਨਾ, ਕਿਤੇ ਉਹਨਾਂ ਦੀ ਵੀ ਸਾਰ ਲੈਣੀ ਆ।
ਕੋਈ ਗੱਲ ਨਹੀਂ, ਤੁਸੀਂ ਦਵਾਈ ਦਾਰੂ ਖਾਦਾ ਵਾ ਤੇ ਆਰਾਮ ਕਰੋ। ਹਾਂ, ਟੈਨਸ਼ਨਾਂ ਸਾਰੀਆਂ ਛੱਡ ਦੋ। ਐਵੇਂ ਇਹੋ ਸੋਚ ਸੋਚ ਕੇ ਅੱਗੇ ਬਿਮਾਰ ਹੋਏ ਜੇ ਤੇ ਕਿੱਦਾਂ ਠੀਕ ਹੋਣਾ ਵਾ? ਫੇਰ ਉਹੀ ਗੱਲਾਂ ਕਰੀ ਜਾਂਦੇ ਜੇ ਤੁਸੀਂ।
ਉਹ ਰਮਨ, ਗੱਲਾਂ ਕਾਹਦੀਆਂ ਕਰਨੀਆਂ ਵਾ, ਜਦੋਂ ਲੰਮੇ ਪੈ ਜਾਂਦਾ ਵਾ ਧਿਆਨ ਫਿਰ ਉੱਧਰ ਚੱਲ ਜਾਂਦਾ ਵਾ।
ਸੌਂ ਤੁਸੀਂ, ਰੈਸਟ ਵਾਲੀ ਗੋਲੀ ਵਿੱਚ ਹੈਗੀ ਆ ਤੇ ਲੰਮੇ ਪਾਓ ਤੁਸੀਂ, ਆਰਾਮ ਕਰੋ, ਮੈਂ ਵੀ ਰੋਟੀ ਪਾਣੀ ਬਣਾ ਲਾਂ।
ਚੱਲ ਬਣਾ ਦੋ ਰੋਟੀ ਪਾਣੀ।
ਇਹ ਫੁਲਕਾ ਖਾਣਾ, ਖਿਚੜੀ ਖਾਣੀ? ਮੈਂ ਉਹ ਬਣਾ ਲਾਂ।
ਖਿਚੜੀ ਬਣਾ ਲਈ ਫਿਰ।
ਚੱਲ ਠੀਕ ਆ, ਮੈਂ ਬਣਾਉਂਦੀ ਆ, ਤੁਸੀਂ ਰੈਸਟ ਕਰੋ।
ਚੱਲ ਕੋਈ ਨਹੀਂ, ਮੈਂ ਕਰ ਲੈਣਾ ਰੈਸਟ। ਰਮਨ ਕਾਹਦੀ ਕਰਨੀ ਆ, ਕਿੰਨੇ ਦਿਨ ਹੋ ਗਏ ਮੈਨੂੰ ਬਿਮਾਰ ਪਏ ਨੂੰ, ਉੱਦਾਂ ਦਾ ਖਰਚਾ ਹੀ ਹੋਣ ਡਿਆ ਵਾ। ਮੈਨੂੰ ਇਹ ਆ ਵੀ ਆਊਗਾ ਪੈਸਾ ਕਿੱਥੋਂ ਆਊਗਾ। ਚੱਲ ਜੋਬਨ ਇੱਥੇ ਹੁੰਦਾ ਤੇ ਕਿਸੇ ਆੜ੍ਹਤੀ ਵੱਲ ਜਾਂਦਾ ਜਾਂ ਕਿਸੇ ਯਾਰ ਦੋਸਤ ਕੋਲੋਂ ਪੈਸੇ ਫੜਦਾ। ਹੁਣ ਤੂੰ ਜਨਾਨੀ ਆ, ਤੂੰ ਕਿੱਥੇ ਜਾਏਂਗੀ? ਮੈਨੂੰ ਤੇ ਇਹੋ ਵੱਡ ਵੱਡ ਝੋਰਾ ਖਾਈ ਜਾਂਦਾ।
ਦੱਸ ਐਡੀ ਵੱਡੀ ਗੱਲ ਹੋ ਗਈ ਉਹ ਤੇ ਮੈਨੂੰ ਹੁਣ ਦੱਸਣ ਡਈ ਆ। ਦੱਸ ਭਾਬੀ ਨੂੰ ਵੀ ਪਤਾ ਤੇ ਭਾਜੀ ਨੂੰ ਵੀ ਪਤਾ ਵਾ, ਉਹਨਾਂ ਵੀ ਮੇਰੇ ਲਾਗੇ ਨਾਂ ਨਹੀਂ ਲਿਆ ਵੀ ਤਿੰਨਾਂ ਨੂੰ ਤਾਂ ਤੁਹਾਨੂੰ ਪਤਾ ਵਾ, ਰਹਿ ਤੇ ਮੈਂ ਹੀ ਗਿਆ ਸੀ ਨਾ ਫਿਰ। ਐਵੇਂ ਜਾਣ ਕੇ ਦਿਮਾਗ ਖਰਾਬ ਕੀਤਾ। ਹੁਣ ਰਹਿ ਗਈ ਆ ਕੋਈ ਗੱਲ ਫੇਰ?
ਇੱਥੇ ਆ ਕੇ ਗੱਲ ਤਾਂ ਨਹੀਂ ਕੋਈ ਵੀ ਰਹੀ।
ਹੂੰ।
ਮੈਨੂੰ ਪਤਾ ਤੁਸੀਂ ਗੁੱਸਾ ਕੀਤਾ ਆ, ਮੈਂ ਤੁਹਾਡੇ ਕੋਲ ਫੇਰ ਮਾਫੀ ਮੰਗਦੀ ਆ।
ਮੇਰੀ ਗੱਲ ਸੁਣ, ਹੁਣ ਗੁੱਸਾ ਤੇ ਕਰਨਾ ਬਣਦਾ ਹੀ ਆ ਨਾ। ਹੁਣ ਤੁਹਾਨੂੰ ਤਿੰਨਾਂ ਨੂੰ ਪਤਾ ਤੇ ਮੈਨੂੰ ਪਤਾ ਹੀ ਨਹੀਂ।
ਮੈਂ ਤੇ ਇਹੀ ਸੋਚਿਆ ਸੀ ਵੀ ਤੁਸੀਂ ਗੁੱਸਾ ਨਾ ਕਰੋ, ਮੈਂ ਤਾਂ ਨਹੀਂ ਡਰਦੀ ਦੱਸਣ ਦੀ। ਤੁਹਾਨੂੰ ਦੱਸਣ ਤੇ ਦਏ ਆ ਭਾਜੀ ਹੁਣੀ, ਨਹੀਂ ਤੇ ਗੱਲ ਕਰਨ ਨੂੰ ਮੈਂ ਉਦੋਂ ਦੀ ਕਰ ਦੇਣੀ ਸੀ।
ਉਹ ਮੈਨੂੰ ਇਹੋ ਗੱਲ ਦਾ ਗੁੱਸਾ ਵਾ ਵੀ ਜਿੱਦਣ ਆਹ ਕੰਮ ਹੋਇਆ ਸੀ ਨਾ, ਤੂੰ ਉਦੋਂ ਦੱਸ ਦਿੰਦੀ ਨਾ ਤੇ ਘਰ ਖਰਾਬ ਹੋਣਾ ਹੀ ਨਹੀਂ।
ਚੱਲ ਮੈਂ ਤੁਹਾਨੂੰ ਕਹਿਣ ਤੇ ਦਈ ਆ ਵੀ ਗਲਤੀ ਹੋ ਗਈ ਆ, ਹੁਣ ਛੱਡ ਵੀ ਦਿਓ ਇਹ ਗੱਲ ਨੂੰ। ਜੇ ਏਦਾਂ ਹੁਣ ਮੂੰਹ ਬਣਾ ਕੇ ਤੁਸੀਂ ਬੈਠੇ ਰਹੇ ਤੇ ਫਿਰ ਉਹ ਉਧਰ ਕਿੰਨੇ ਗੱਲਬਾਤ ਕਰਨੀ ਬਾਅਦ ਚ।
ਚੱਲ ਕੋਈ ਗੱਲ ਨਹੀਂ, ਗੱਲਬਾਤ ਵੀ ਹੁਣ ਕਰਾਂਗੇ ਕਿ ਕਰਨੀ ਤੇ ਪੈਣੀ ਆ। ਗੱਲਬਾਤ ਹੁਣ ਇਦਾਂ ਵਾ, ਜੋਬਨ ਨੂੰ ਫੋਨ ਲਾ ਕੇ ਪੁੱਛਣਾ ਵਾ ਨਾ ਸਾਰੀ ਗੱਲ, ਉਹ ਤੇ ਮੈਨੂੰ ਦੱਸੂਗਾ ਹੀ ਨਾ ਤੇ ਕਿਹਦੀ ਗਲਤੀ ਆ ਤੇ ਕਿਹਦੀ ਨਹੀਂ ਆ।
ਚੱਲ ਤੁਸੀਂ ਉਹਨੂੰ ਵੀ ਕਰ ਲਿਓ, ਮੇਰੇ ਵੱਲੋਂ ਭਾਵੇਂ ਉਹਨੂੰ ਵੀ ਕਰ ਲਿਓ, ਪਰ ਇਹ ਆ ਵੀ ਹੁਣ ਸਾਡੇ ਨਾਲ ਤੇ ਚੰਗੀ ਤਰ੍ਹਾਂ ਕਹੋ ਬੋਲੋ, ਸਾਡੇ ਨਾਲ ਕੱਲ੍ਹ ਹੀ ਗੁੱਸੇ ਹੋ ਗਏ ਆ।
ਉਹ ਤੁਹਾਡੇ ਨਾਲ ਮੈਂ ਇਹੋ ਗੱਲੋਂ ਗੁੱਸੇ ਆ, ਉਦਾਂ ਮੈਨੂੰ ਗੁੱਸਾ ਆਉਂਦਾ ਹੀ ਨਹੀਂ ਆ, ਤੈਨੂੰ ਪਤਾ ਤੇ ਹੈ ਹੀ ਆ ਅੱਗੇ ਕਿੰਨਾ ਕੁ ਗੁੱਸਾ ਕਰਦਾ ਰਿਹਾ ਮੈਂ।
ਚੱਲ ਮੇਰੀ ਵੀ ਗਲਤੀ ਆ ਕਿ ਮੈਂ ਪਹਿਲਾਂ ਨੀ ਗਾ ਤੁਹਾਨੂੰ ਦੱਸਿਆ ਹੈਗਾ। ਚੱਲ ਹੁਣ ਇਹਦੇ ਵਾਸਤੇ ਮੈਂ ਤੁਹਾਡੇ ਕੋਲ ਫੇਰ ਦੁਬਾਰਾ ਮਾਫੀ ਮੰਗ ਲੈਣੀ ਆ।
ਚੱਲ ਤੂੰ ਟੈਨਸ਼ਨ ਨਾ ਲੈ ਤੇ ਐਵੇਂ ਮਾਫੀਆਂ ਨਾ ਮੰਗੀ ਜਾ, ਤੈਨੂੰ ਪਤਾ ਤੇ ਹੈਗਾ ਮੈਂ ਕਿੰਨਾ ਕੁ ਗੁੱਸਾ ਕਰਦਾ ਹੁੰਦਾ ਵਾਂ। ਤੇ ਕੋਈ ਗੱਲ ਨਹੀਂ, ਜੋਬਨ ਨੂੰ ਹੁਣ ਨਾ ਉਹਦੇ ਘਰ ਮੈਂ ਛੱਡ ਕੇ ਹੀ ਆਉਣਾ ਵਾ, ਜੋ ਮਰਜ਼ੀ ਹੋ ਜੇ, ਜਿਹਦੀ ਮਰਜ਼ੀ ਗਲਤੀ ਹੋਏ ਆ, ਇਹ ਥੋੜਾ ਵੀ ਘਰ ਛੱਡ ਕੇ ਚੱਲ ਜਾਣਾ ਵਾ।
ਤੁਹਾਨੂੰ ਪਤਾ ਸਹੀ, ਮੈਂ ਦੱਸਣ ਤੇ ਦਈ ਆ ਕਿ ਮੰਮੀ ਨੇ ਵੀ ਨਾ ਕੁਛ ਜ਼ਿਆਦਾ ਹੀ ਉਹਨਾਂ ਨੂੰ ਤੰਗ ਕਰ ਦਿੱਤਾ ਸੀ ਤੇ ਤਾਂ ਹੀ ਉਹ ਵਿਚਾਰਾ ਇਹ ਗੱਲੋਂ ਘਰੋਂ ਨਿਕਲਿਆ ਵਾ, ਨਹੀਂ ਤੇ ਉਹਦਾ ਕਿਹੜਾ ਜੀ ਕਰਦਾ ਸੀ ਇੰਨਾ ਵਧੀਆ ਘਰ ਛੱਡ ਕੇ ਜਾਣ ਨੂੰ। ਨਾਲੇ ਘਰੋਂ ਬੇਘਰ ਹੋ ਕੇ ਉਹ ਬੈਠਾ ਵਿਚਾਰਾ, ਕੀ ਪਤਾ ਉੱਥੇ ਉਹ ਕਿੱਦਾਂ ਰਹਿੰਦਾ ਕਿੱਦਾਂ ਨਹੀਂ, ਉਹ ਤਾਂ ਹੁਣ ਉਹਨੂੰ ਹੀ ਪਤਾ ਵਾ ਨਾ। ਚੱਲ ਹੁਣ ਬੈਠੋ ਤੁਸੀਂ ਤੇ ਮੈਂ ਚਾਹ ਬਣਾ ਕੇ ਲਿਆਉਂਦੀ ਆ।
ਚੱਲ ਬਣਾ ਲਿਆ ਘੁੱਟ ਫਿਰ ਪੀਨੇ। ਇਦਾਂ ਕਰਨਾ, ਜੋਬਨ ਨੂੰ ਫੋਨ ਲਾ ਹੀ ਲੈਣਾ, ਪੁੱਛਾਂ ਤਾਂ ਸਹੀ ਭਲਾ ਕੀ ਕਰਦਾ ਵਾ। ਇਹਨੇ ਵੇਖੀ ਫੇਰ ਝੂਠ ਬੋਲਣਾ ਮੇਰੇ ਨਾਲ। ਹੈਲੋ।